ਹੂੰ
ਬਾਈ ਇਹ ਹੈਗਾ ਸ਼ੌਂਕੀ ਤੌਰ ਦਾ ਕੰਮ, ਜਿਹੜੇ ਬੰਦੇ ਨੇ ਪਸ਼ੂਆਂ ਨੂੰ ਪਿਆਰ ਕਰਦੇ ਆ, ਠੀਕ ਆ।
ਹੂੰ ਹੂੰ
ਜਿਹੜੇ ਰੱਖਣੇ ਟੀਨਾਂ ਥੱਲੇ ਆ ਬਾਈ, ਉਹਦੇ ਹੱਥ ਤੇ ਗੱਲ ਆਪਾਂ ਕਰਦੇ ਨਹੀਂ ਹਨਾ, ਉਹ ਤਾਂ ਕੰਪੈਰੀਜ਼ਨ ਵੀ ਕਰੂਗਾ।
ਹੂੰ ਹੂੰ
ਕੰਪੈਰੀਜ਼ਨ ਬਾਈ ਇਹ ਠੰਡਾ ਰਹਿੰਦਾ ਕਿ ਛੱਤ ਦੇ, ਆਪਾਂ ਇਹ ਗੱਲ ਨਾਲ ਬਾਂਸ ਤਾਂ ਇੱਕ ਲੱਕੜ ਆ ਇਹ ਚੀਜ਼, ਠੀਕ ਹੈ ਬਾਈ।
ਹੂੰ
ਤੇ ਉਦੋਂ ਉੱਪਰਲੀ ਗੱਲ ਇਹ ਸਿਆਲ ਦੇ ਵਿੱਚ ਆਗੇ ਗਰਮ ਹੋ ਜਾਂਦੇ ਗਾ ਸ਼ੈੱਡ।
ਹੂੰ ਸਿਆਲ ਦੇ ਵਿੱਚ ਗਰਮ ਹੋ ਜਾਊਗਾ।
ਹੂੰ ਤੇ ਜਿਹੜਾ ਆਪਾਂ ਰੇਟ ਦੀ ਗੱਲ ਕਰਦੇ ਆ, ਰੇਟ ਦਾ ਬਾਈ ਇਹ ਡਾਟ ਦੇ ਬਰਾਬਰ ਪੈਂਦਾ, ਪੰਜਾਹ ਰੁਪਏ ਸਕੁਅਰ ਫੁੱਟ ਰੇਟ ਲੈਂਦੇ, ਜਿਹਦੇ ਚ ਮਾਲ ਦੀ ਕੁਆਲਿਟੀ ਆਪਣੀ ਇੱਕ ਨੰਬਰ ਦੀ ਆ।
ਹੂੰ ਹੂੰ
ਤੇ ਐਵੇਂ ਪੁੱਛਾ ਭੰਨਣ ਵਾਲੇ ਤਾਂ ਬਾਈ ਬਹੁਤ ਗੱਲਾਂ ਕਰਦੇ। ਮਟੀਰੀਅਲ ਤਾਂ ਇਹਦੇ ਵਿੱਚ ਬਾਈ ਬਹੁਤ ਜ਼ਿਆਦਾ ਪੈ ਜਾਂਦਾ। ਜੇ ਹੁਣ ਆਹ ਸ਼ੈੱਡ ਆ ਬਾਈ ਯਾਰ, ਪੰਜਾਹ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਇਹ ਅਠਾਰਾਂ ਸੌ ਸਕੁਅਰ ਫੁੱਟ ਦਾ ਸ਼ੈੱਡ ਆ।
ਹੂੰ ਹੂੰ ਅਠਾਰਾਂ ਸੌ ਸਕੁਅਰ ਫੁੱਟ ਦਾ ਸ਼ੈੱਡ ਹੈ ਇਹ।
ਹਾਂਜੀ, ਇਹਦੇ ਵਿੱਚ ਆਪਾਂ ਘੱਟ ਤੋਂ ਘੱਟ ਸੱਠ ਹਜ਼ਾਰ ਰੁਪਏ ਸਮਾਨ ਪਾਦਾ ਬਾਈ, ਲੇਬਰ ਵੱਖਰੀ ਪਈ ਆ, ਕਿਰਾਇਆ ਵੱਖਰਾ ਪਿਆ ਬਾਈ ਸੱਠ ਦਾ।
ਚਾਲੀ ਚਾਲੀ ਬਾਈ ਸੱਠ ਦਾ, ਤੇ ਇਹਦਾ ਖਰਚਾ ਕਿੰਨਾ ਕੁ ਆ ਜਾਊਗਾ ਹੁਣ ਐਂ ਦੱਸੋ?
ਇਹ ਸਾਡੀ ਛੱਤ ਦਾ ਖਰਚਾ ਬਾਈ ਅਸੀਂ ਮੰਨ ਕੇ ਚੱਲੋ ਚਾਲੀ ਸੱਠ ਦਾ, ਇਹ ਅਸੀਂ ਇਹਨਾਂ ਤੋਂ ਵਿੱਚ ਮਾਮਟੀ ਤੇ ਕੱਟੀ ਵੀ ਇਹਨਾਂ ਨੇ ਮਾਮਟੀ ਨੇ ਆਪਦੀ ਪਾਈ ਵੀ ਆ।
ਹੂੰ ਪਾੜਿਆ ਵਾ ਬਾਂਸ, ਜਿਵੇਂ ਆਹ ਡੱਬੀਆਂ ਦਿਸਦੀਆਂ ਆਪਾਂ ਨੂੰ ਹਨਾ।
ਨੱਬੇ ਹਜ਼ਾਰ ਰੁਪਏ ਦਾ ਆਈਡੀਆ ਸਾਡਾ ਸਾਡੇ ਕੰਮ ਦਾ। ਆਹ ਫੱਟੀ ਆ ਵਾਧੂ ਪਈ ਆ ਫੱਟੀ ਆਪਣੇ ਕੋਲ, ਇਹਦੇ ਨਾਲ ਦੀ ਉਹ ਪਿਆ ਮੁੱਠੇ ਮੁੱਠੇ ਪਿਆ।
ਅੱਛਾ, ਇਹ ਐਂ ਮਿਲਦੀ ਹੈ ਕਿ ਆਪਾਂ ਨੂੰ ਬਾਂਸ ਲਿਆ ਕੇ ਪਾੜਨਾ ਪੈਂਦਾ?
ਇਹ ਬਈ ਯਾਰ ਸਾਨੂੰ ਤਾਂ ਮਿਲ, ਅਸੀਂ ਤਾਂ ਗਾਂਹ ਤੋਂ ਆਹੀਂ ਮੰਗਵਾ ਲੈਂਦੇ ਨੇ, ਟਾਈਮ ਹੀ ਨਹੀਂ ਆਪਣੇ ਕੋਲੇ, ਇੰਨਾ ਟਾਈਮ ਹੀ ਨਹੀਂ ਆ।
ਵੀ ਆਪਣਾ ਦਾ ਆਪਣਾ ਉਹਨਾਂ ਨਾਲ ਵੀ ਕੰਟੈਕਟ ਹੈਗਾ ਹਨਾ।
ਹਾਂ, ਆਪੇ ਭੇਜ ਦਿੰਦੇ ਗੱਡੀਆਂ ਭਰ ਕੇ।
ਠੀਕ ਹੈ, ਇੱਕ ਇਹ ਚੀਜ਼ ਹੋ ਗਈ। ਠੀਕ ਹੈ, ਇਸ ਤੋਂ ਬਾਅਦ ਆਪਣਾ ਕਾਨਾ ਪੈਂਦਾ।
ਆਹ ਕਾਨਾ ਪਾਉਣੇ ਆ ਬਾਈ। ਹਾਂਜੀ,
ਪਹਿਲਾਂ ਬਾਂਸ ਪੈ ਕੇ ਫਿਰ ਫੱਟੀ ਪੈ ਕੇ ਫਿਰ ਫਿਰ ਉਹ ਫੱਟੀ ਪੈਂਦੀ ਹੈ, ਫਿਰ ਆ ਕਾਨਾ ਪੈ ਜਾਂਦਾ ਬਾਂਸ ਦੇ ਉੱਤੇ।
ਉਹ ਫੱਟੀ ਪੈ ਗਏ, ਆਹ ਕਾਨਾ ਪੈ ਗਏ। ਉਹ ਫਿਰ ਬਈ ਉਹ ਹਰੀ ਦਰੀ ਜੀ ਆਪਾਂ ਵਿਛਾ ਦਿੰਦੇ ਆ ਵਿੱਚ ਹਨਾ, ਵੀ ਇਹ ਇਹ ਵੀ ਮਹਿੰਗੀ ਚੀਜ਼ ਆ, ਚਾਰ ਰੁਪਏ ਫੁੱਟ ਪੈਂਦੀ ਹੈ ਬਾਈ।
ਅੱਛਾ ਅੱਛਾ, ਫਿਰ ਆਹ ਦਰੀ ਪੈ ਜੂ ਉੱਤੇ।
ਹਾਂ, ਇਹਦੇ ਨਾਲ ਇੱਕ ਬਾਈ ਯਾਰ ਇੱਕ ਠੰਡਾ ਦੁੱਗਣਾ ਰੰਗ ਆਪਾਂ ਆਮ ਹੀ ਪਾਉਣੇ ਆ, ਇਹ ਤਾਂ ਪਤਾ ਹੀ ਆਪਾਂ ਨੂੰ।
ਹੂੰ ਆਪਾਂ ਨੂੰ ਬਾਈ ਕਹਿੰਦਾ ਸੀ, ਉਹ ਕਹਿੰਦਾ ਯਾਰ ਇਹ ਤਾਂ ਉੱਡ ਜੂਗਾ ਹਨਾ। ਯਾਰ ਆਹ ਮਿੱਟੀ ਪੈ ਕੇ ਕਿਵੇਂ ਸ਼ੈੱਡ ਉੱਡ ਜੂਗਾ ਇਹ?
ਇੱਕ ਦੋ ਇੰਨੀ ਮਿੱਟੀ ਬਾਈ ਆ, ਕਮਾਲ ਹੋ ਗਈ ਯਾਰ।
ਹੂੰ
ਲੈਂਟਰ ਦੇ ਉੱਤੇ ਵੀ ਮਿੱਟੀ ਪਾਉਣੀ ਆ, ਲੈਂਟਰ ਦੇ ਬਰਾਬਰ ਭਾਰ ਕਰੀ ਜਾਂਦੇ ਆ। ਫਰਸ਼ ਲਾਉਣ ਤੇ ਘਰ ਆਪਾਂ ਗਰੰਟੀ ਕਰਦੇ ਆ।
ਸਹੀ ਗੱਲ।
ਹੋਰ ਹੋਰ ਕੀ ਚਾਹੀਦਾ ਹੁੰਦਾ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਖੜੇ ਆਂ ਜੀ ਪਿੰਡ ਖੋਸਾ ਪਾਂਡੋ ਦੇ ਵਿੱਚ। ਇਹ ਪਿੰਡ ਜ਼ਿਲ੍ਹਾ ਮੋਗਾ ਦੇ ਵਿੱਚ ਰਹਿ ਜਾਂਦਾ ਹੈ ਨਾ ਬਾਈ।
ਮੋਗੇ ਜੀ
ਤੇ ਆਹ ਵੀਡੀਓ ਦੇ ਵਿੱਚ ਆਪਾਂ ਸ਼ੈੱਡ ਦੀ ਗੱਲ ਕਰਨੀ ਆ। ਆ ਬਾਈ ਨੇ ਇਹ ਸ਼ੈੱਡ ਤਿਆਰ ਕਰਿਆ ਤੇ ਇਹਦੇ ਵਿੱਚ ਸ਼ੈੱਡ ਦੀ ਸਾਰੀ ਜਾਣਕਾਰੀ ਵੀ ਦਵਾਂਗੇ, ਇਹਦੇ ਵਿੱਚ ਕੀ ਕੁਛ ਮਟੀਰੀਅਲ ਦਾ ਯੂਜ਼ ਹੋਇਆ ਹੈ ਨਾ, ਤੇ ਕਿੰਨਾ ਕੁ ਖਰਚਾ ਆ ਗਿਆ, ਕਿੰਨੇ ਬਾਈ ਕਿੰਨੇ ਦਾ ਸ਼ੈੱਡ ਹੈ, ਸਾਰੀ ਡਿਟੇਲ ਮਿਲ ਜੂਗੀ। ਤੇ ਬਾਈ ਆਪਣੀ ਸਰਵਿਸ ਕਿਹੜੇ ਕਿਹੜੇ ਏਰੀਆ ਦੇ ਵਿੱਚ ਰਹਿੰਦੀ ਹੈ ਜੇ?
ਆਪਣੀ ਸਰਵਿਸ ਹੈਗੀ punjab, ਹਰਿਆਣਾ ਤੇ ਰਾਜਸਥਾਨ, ਤਿੰਨ ਸਟੇਟਾਂ 'ਚ ਸਰਵਿਸ ਆ ਬਾਈ ਜੀ।
ਹੂੰ ਤੇ ਤਿੰਨ ਸਟੇਟਾਂ ਦੇ ਵਿੱਚ।
ਤੇ ਬਾਕੀ ਬਾਲੀਆਂ ਗੱਲਾਂ ਤਾਂ ਆਪਣੀਆਂ ਇੰਟਰਵਿਊ 'ਚ ਬਾਈ ਸੁਣ ਹੀ ਲੈਣਗੇ ਸਾਰੇ।
ਹੂੰ ਹਾਂਜੀ।
ਤੇ ਆਪਾਂ ਨੂੰ ਬਾਈ ਮੰਨ ਕੇ ਚਲੋ ਜਿਹੜਾ ਵੀ ਆਪਾਂ ਨੂੰ ਤੋਂ ਕੰਮ ਕਰਵਾਉਂਦਾ ਤੇ ਬਾਈ ਨਵਜੋਤ ਦੀ ਵੀਡੀਓ ਸ਼ੇਅਰ ਕਰਕੇ ਆਉਂਦਾਗਾ, ਤੇ ਆਪਾਂ ਉਹਨੂੰ ਇੱਕ ਰੁਪਈਆ ਡਿਸਕਾਊਂਟ ਕਰਾਂਗੇ।
ਹੂੰ ਹੂੰ
ਜੇ ਪੰਜਾਹ ਰੁਪਏ ਰੇਟ, ਉਣੰਜਾ ਰੁਪਏ ਰੇਟ ਹੋਊਗਾ, ਭਾਵੇਂ ਉਹ ਤਾਂ ਸ਼ੈੱਡ ਪੱਚੀ ਸੌ ਸਕੁਅਰ ਫੁੱਟ ਦਾ, ਭਾਵੇਂ ਤਿੰਨ ਹਜ਼ਾਰ ਸਕੁਅਰ ਫੁੱਟ ਦਾ, ਤਿੰਨ ਹਜ਼ਾਰ ਰੁਪਏ ਦਾ ਘਰ ਵਾਲੇ ਦਾ ਫਾਇਦਾ ਹੋਊਗਾ।
ਹੂੰ ਠੀਕ ਹੈ।
ਤੇ ਬਾਈ ਦੀ ਵੀਡੀਓ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ ਜੀ ਇਹਦੇ ਨੂੰ YouTube ਤੇ ਬਾਈ, ਠੀਕ ਹੈ ਭਰਾ।
ਹੂੰ ਠੀਕ ਹੈ ਜੀ।
ਤੇ ਬਾਕੀ ਸਾਰੀਆਂ ਗੱਲਾਂ ਆਪਾਂ ਦੱਸਦੇ ਹੀ ਹੈਗੇ,
ਤੇ ਲਓ ਜੀ, ਆਪਾਂ ਹੁਣ ਇਹ ਜਿਹੜੇ ਸ਼ੈੱਡ ਦੀ ਡਿਟੇਲ ਹੈ ਉਹ ਬਾਈ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆਂ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਬਾਈ ਨੇ ਜਿਵੇਂ ਆਖਿਆ ਵੀ ਸ਼ੇਅਰ ਜ਼ਰੂਰ ਕਰ ਦਿਓ, ਜਿਹੜਾ ਬੰਦਾ ਸ਼ੇਅਰ ਕਰੂਗਾ ਉਹਨੂੰ ਸਿੱਧਾ ਸਿੱਧਾ ਡਿਸਕਾਊਂਟ ਮਿਲੂਗਾ।
ਸ਼ੇਅਰ ਜ਼ਰੂਰ ਕਰਨਾ ਬਾਈ ਨੂੰ। ਇੱਕ ਰੁਪਈਆ ਸਿੱਧਾ ਸਿੱਧਾ ਇੱਕ ਰੁਪਈਆ ਡਿਸਕਾਊਂਟ ਬਹੁਤ ਜ਼ਿਆਦਾ ਇੱਕ ਰੁਪਈਏ ਦਾ ਆਪਣੇ ਵਾਸਤੇ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਦੂਜੀ ਵਾਰ ਆਉਣ ਦਾ ਨਵਜੋਤ ਬਰਾੜ ਸਾਹਿਬ ਜੀ।
ਤੇ ਆਪਾਂ ਜਿਵੇਂ ਵੇਖਿਆ ਹਨਾ, ਤੁਸੀਂ ਆਹ ਸ਼ੈੱਡ ਤਿਆਰ ਕਰੀ ਜਾਂਦੇ ਹੋ, ਇਹਦੇ ਵਿੱਚ ਜਿਵੇਂ dairyfarm ਵਾਸਤੇ ਵੀ ਸ਼ੈੱਡ ਤਿਆਰ ਹੋ ਜਾਂਦੇ ਆ ਤੇ ਆਪਾਂ ਬੱਕਰੀ farm ਵਾਸਤੇ ਵੀ ਕਰਦੇ ਹਾਂ ਹਨਾ।
ਹਾਂਜੀ
ਘੋੜਾ ਘੋੜਾ farm ਵਾਸਤੇ ਵੀ ਆਪਾਂ ਸ਼ੈੱਡ ਤਿਆਰ ਕਰ ਦਿੰਨੇ ਆ।
ਹਾਂਜੀ।
ਤੇ ਹੁਣ ਆਪਾਂ ਇਸ ਟਾਈਮ ਕਿਹੜੇ ਪਿੰਡ ਦੇ ਵਿੱਚ ਸ਼ੈੱਡ ਤਿਆਰ ਕਰੀ ਜਾਂਦੇ ਆ?
ਇਹ ਪਿੰਡ ਹੈਗਾ ਜੀ ਮੋਗੇ ਜ਼ਿਲ੍ਹੇ ਦਾ ਖੋਸਾ ਪਾਂਡੋ ਕੇ ਪਿੰਡ ਆ। ਤੇ ਆਪਾਂ ਸ਼ੈੱਡ ਤਿਆਰ ਕਰੀ ਨਹੀਂ ਹੈਗੇ ਸ਼ਹੀਦਾਂ ਦੇ ਗੁਰਦੁਆਰੇ 'ਚ।
ਠੀਕ ਹੈ ਜੀ। ਹੂੰ।
ਠੀਕ ਹੈ ਜੀ।
ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਸ਼ੈੱਡ ਤਿਆਰ ਕਰੀ ਜਾਂਦੇ ਆ ਹੁਣ ਹਨਾ।
ਹਾਂਜੀ, ਗੁਰਦੁਆਰਾ ਸਾਹਿਬ। ਤੇ ਜੇ ਹੁਣ ਸ਼ੈੱਡ ਦੀ ਗੱਲ ਕਰਦੇ ਆ ਤੁਸੀਂ, ਸ਼ੈੱਡ ਬਾਈ ਆਪਾਂ ਹਰ ਇੱਕ ਐਨੀਮਲ ਵਾਸਤੇ ਵਧੀਆ ਹੈਗਾ, ਘੋੜਿਆਂ ਵਾਸਤੇ ਵੀ ਵਧੀਆ ਹੈਗਾ, ਸਾਰੀਆਂ ਮੰਨ ਕੇ ਚਲੋ ਆਪਾਂ ਜਾਨਵਰਾਂ ਵਾਸਤੇ ਬਹੁਤ ਵਧੀਆ ਫਾਇਦੇਮੰਦ ਹੈ ਇਹ ਚੀਜ਼, ਆਪਣੀ ਠੰਡਾ ਰਹਿੰਦਾ।
ਹੂੰ ਹੂੰ ਹੂੰ। ਠੀਕ ਹੈ।
ਤੇ ਜਿਵੇਂ ਹੁਣ ਆਪਣੀ ਮੰਨ ਕੇ ਚੱਲ ਗਰਮੀ ਜਾਣੀ ਟੱਪ ਤੇ ਸਿਆਲ ਦੇ ਵਿੱਚ ਇਹਨੇ ਨਿੱਘਾ ਬਹੁਤ ਹੋ ਜਾਣਾ ਸ਼ੈੱਡ ਨੇ।
ਗਰਮੀ ਦੇ ਵਿੱਚ ਇਹ ਠੰਡਾ ਰਹਿੰਦਾ ਹੈ ਤੇ ਸਿਆਲ ਦੇ ਵਿੱਚ ਇਹ ਗਰਮ ਰਹੂਗਾ ਸ਼ੈੱਡ।
ਹੂੰ।
ਇਹ ਬੈਨੀਫਿਟ ਹੈ ਸ਼ੈੱਡ ਦਾ, ਹੀਟਰ ਦਾ ਕੰਮ ਕਰੂਗਾ ਉਦੋਂ।
ਹਾਂ, ਗਰਮ ਰਹੂ, ਹੀਟਰ ਦਾ ਕੰਮ ਕਰੂਗਾ ਉਦੋਂ। ਹੂੰ।
ਠੀਕ ਹੈ। ਤੇ ਬਾਈ ਜੀ ਆਪਾਂ ਹੁਣ ਇਹ ਸ਼ੈੱਡ ਹੈ ਜਿਹੜਾ, ਇਹਦੇ ਆਪਾਂ ਏਰੀਏ ਦੀ ਗੱਲ ਕਰੀਏ ਹਨਾ, ਕਿੰਨੇ ਬਾਈ ਕਿੰਨੇ ਦੀ ਇਹਦੀ ਲੰਬਾਈ ਚੌੜਾਈ ਕਿੰਨੀ ਕੁ ਹੈ?
ਇਹ ਬਈ ਸੱਠ ਚਾਲੀ ਦੇ ਸ਼ੈੱਡ ਆ, ਸੱਠ ਲੰਬਾਈ ਆ ਤੇ ਚਾਲੀ ਚੌੜਾਈ ਆ।
ਹੂੰ ਸੱਠ ਹੂੰ ਸੱਠ ਲੰਬਾਈ ਹੈ ਇਹਦੀ, ਚਾਲੀ ਚੌੜਾਈ ਹੈ ਹਨਾ।
ਹਾਂਜੀ।
ਤੇ ਇਹਦੇ ਵਿੱਚ ਜਿਵੇਂ ਇਹ ਤਾਂ ਪਿੱਲਰ ਲਾਏ ਹੋਏ ਆ ਹਨਾ, ਤੇ ਇਹਨਾਂ ਦੀ ਆਪਾਂ ਹਾਈਟ ਕਿੰਨੀ ਕੁ ਰੱਖਣੀ ਹੈ?
ਹਾਂਜੀ।
ਕਿਉਂਕਿ ਹਾਈਟ ਦਾ ਮੇਨ ਰੋਲ ਹੁੰਦਾ ਹਨਾ, ਜੇ ਆਪਾਂ ਜ਼ਿਆਦਾ ਰੱਖ ਦਈਏ ਜਾਂ ਘੱਟ ਰੱਖ ਦਈਏ ਉਹਦੇ ਕਰਕੇ ਗਰਮੀ ਦਾ ਫਰਕ ਪੈਂਦਾ ਉਸ ਚੀਜ਼ ਨਾਲ।
ਉਹ ਤਾਂ ਜੀ ਹੁਣ ਦੇਖੋ ਆਪਣੇ ਵਿਚਾਲੇ ਮਮਟੀ ਦੇਖ ਲਓ ਤੁਸੀਂ, ਇਹ ਅਲੱਗ ਹਵਾ ਕ੍ਰੋਸਿੰਗ ਕਰਨ ਵਾਸਤੇ ਬਣਾਈ ਵੀ ਆ।
ਹੂੰ। ਅੱਛਾ, ਇਹ ਨਵਾਂ ਆਪਾਂ ਜੁਗਾੜ ਬਣਾਇਆ ਐਤਕੀ ਵੀ ਹਵਾ ਕ੍ਰੋਸ ਹੁੰਦੀ ਹੈ ਇਹਦੇ ਨਾਲ ਹਨਾ।
ਹਾਂ ਹਾਂਜੀ, ਹਵਾ ਕ੍ਰੋਸ ਹੁੰਦੀ ਆ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਨਵਾਂ ਪ੍ਰੋਜੈਕਟ ਕੀਤਾ ਗਾ ਤੇ ਇਹਦੇ ਉੱਪਰ ਵੀ ਮੰਨ ਕੇ ਚਲੋ ਇਹਦੇ ਤੇ ਲੈਂਟਰ ਪਾਇਆ, ਇਹਦੇ ਤੇ ਆਪਣੀ ਬਾਂਸ ਦੀ ਛੱਤ ਵੀ ਪੈ ਜਾਂਦੀ ਹੈਗੀ।
ਹੂੰ। ਇਹਦੇ ਉੱਤੇ ਬਾਂਸ ਦੀ ਛੱਤ ਵੀ ਆਪਾਂ ਪਾ ਸਕਦੇ ਹਾਂ।
ਹਾਂਜੀ। ਇਹ ਤਾਂ ਬਾਈ ਗੁਰਦੁਆਰੇ ਦਾ ਕੰਮ ਸੀ ਬਾਬਿਆਂ ਦਾ, ਇਹਨਾਂ ਨੇ ਤਾਂ ਵੀ ਸੋਹਣਾ ਪ੍ਰੋਜੈਕਟ ਆਪਦੇ ਲਈ ਹਾਈ ਫਾਈ ਆਉਣ ਵਾਲੇ ਟਾਈਮ ਦਾ ਕੀਤਾ ਹੋਇਆ।
ਹੂੰ ਹੂੰ
ਪਿੱਲਰਾਂ ਦਾ ਬਜਟ ਬਹੁਤ ਹੁੰਦਾ ਆ ਤੇ ਡਾਊਨ ਬੀਮ ਦਾ ਬਜਟ ਬਹੁਤ ਜ਼ਿਆਦਾ, ਇਹਨਾਂ ਦਾ ਹਾਈ ਕਲਾਸ ਕੰਮ ਆ।
ਹੂੰ।
ਠੀਕ ਹੈ ਜੀ।
ਵੀ ਇਹ ਤਾਂ ਆਪਣੀ ਮਰਜ਼ੀ ਆ, ਪੋਲ ਖੜੇ ਕਰ ਲਓ, ਪਾਈਪਾਂ ਖੜੀਆਂ ਕਰ ਲਓ, ਕੰਧਾਂ ਕੱਢ ਲਓ ਹਨਾ।
ਆਪਣੀ ਮਰਜ਼ੀ ਪੋਲ ਖੜੇ ਕਰ ਲਓ, ਪਾਈਪਾਂ ਖੜੀਆਂ ਕਰ ਲਓ, ਜੋ ਮਰਜ਼ੀ ਪਾਈਪਾਂ, ਹਾਂ ਕੰਧਾਂ ਕੱਢ ਲਓ ਭਾਵੇਂ।
ਤੇ ਊਂ ਆਪਾਂ ਐਵਰੇਜ ਹਾਈਟ ਦੀ ਗੱਲ ਕਰੀਏ, ਹਾਈਟ ਆਪਾਂ ਕਰੀ ਸੀ ਨਾ ਹਾਈਟ।
ਹਾਈਟ ਬਈ ਐਨੀਮਲ ਦੇ ਅਕੋਰਡਿੰਗ ਕਰਦੇ, ਜੇ ਕੋਈ ਬੰਦੇ ਕੋਲੇ ਵੀਹ ਪੱਚੀ ਪਸ਼ੂ ਹੋਵੇ ਉਹਨਾਂ ਨੂੰ ਤੇਰਾਂ ਫੁੱਟ ਹਾਈਟ ਦੇਣੀ ਚਾਹੀਦੀ ਆ।
ਅੱਛਾ, ਵੀਹ ਪੱਚੀ ਪਸ਼ੂ ਦਾ ਤੇਰਾਂ ਫੁੱਟ ਹਾਈਟ ਚਾਹੀਦੀ ਆ।
ਹਾਈਟ ਜ਼ਰੂਰੀ ਹੁੰਦੀ, ਗੁੰਮ ਸਮਾਈਆਂ ਦੀ ਨਹੀਂ।
ਹੂੰ। ਚਲੋ ਇਹ ਤਾਂ ਹੋ ਗਈ ਆਪਣੀ ਹਾਈਟ ਦੀ ਗੱਲ ਹੋ ਗਈ, ਲੰਬਾਈ ਚੌੜਾਈ ਦੀ ਗੱਲ ਹੋ ਗਈ।
ਹਾਂਜੀ
ਹੁਣ ਜਿਹੜੀ ਆਪਾਂ ਆਹ ਛੱਤ ਪਾਉਣੇ ਆ ਬਾਂਸ ਦੀ ਹਨਾ, ਇਹਦੇ ਵਿੱਚ ਹੁਣ ਹਰੇਕ ਬੰਦੇ ਨੂੰ ਆਹੀ ਹੁੰਦਾ ਵੀ ਖਰਚਾ ਕਿੰਨਾ ਕੁ ਆ ਜਾਂਦਾ।
ਹਾਂਜੀ
ਪਹਿਲੀ ਗੱਲ ਤਾਂ ਇਹਦਾ ਬੈਨੀਫਿਟ ਦੱਸੋ ਸਾਨੂੰ ਵੀ ਆਪਣੇ ਨਾ ਪਿਛਲੀ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਬਹੁਤ ਲੋਕਾਂ ਦੇ ਕਮੈਂਟ ਆਏ ਸੀ ਵੀ ਇੰਨੇ ਰੇਟ ਦੇ ਵਿੱਚ ਤਾਂ ਆਪਾਂ ਲੈਂਟਰ ਹੀ ਪਾ ਲਾਂਗੇ, ਇੰਨੇ ਰੇਟ ਦੇ ਵਿੱਚ ਤਾਂ ਆਪਾਂ ਲੋਹੇ ਦੀਆਂ ਟੀਨਾਂ ਪਾ ਕੇ ਬਬਲ ਸ਼ੀਟ ਪਾ ਦਾਂਗੇ।
ਹਾਂਜੀ।
ਵੀ ਇਹ ਰੇਟ ਦੀ ਗੱਲ ਕੀ ਹੈ? ਵੀ ਮੈਂ ਵਿੱਚ ਐਂ ਵੀ ਦੱਸਿਆ ਸੀ ਵੀ ਇਹ ਗੱਲ ਤਾਂ ਠੰਡਾ ਰਹਿਣ ਦੀ ਆ।
ਮੈਂ ਤੁਹਾਨੂੰ ਦੱਸਦਾ ਬਾਈ ਹੁਣ ਇਹ ਗੱਲ ਬਾਈ, ਇਹ ਹੈਗਾ ਸ਼ੌਂਕੀ ਤੌਰ ਦਾ ਕੰਮ, ਜਿਹੜੇ ਬੰਦੇ ਨੇ ਪਸ਼ੂਆਂ ਨੂੰ ਪਿਆਰ ਕਰਦੇ ਆ, ਠੀਕ ਆ, ਜਿਹੜੇ ਨੇ ਰੱਖਣੇ ਟੀਨਾਂ ਥੱਲੇ ਆ ਬਾਈ, ਉਹਦੇ ਹੱਥ ਤੇ ਗੱਲ ਆਪਾਂ ਕਰਦੇ ਨਹੀਂ ਹਨਾ, ਉਹ ਤਾਂ ਕੰਪੈਰੀਜ਼ਨ ਵੀ ਕਰੂਗਾ।
ਹੂੰ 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 ਹੂੰ
ਕੰਪੈਰੀਜ਼ਨ ਬਾਈ ਇਹ ਠੰਡਾ ਰਹਿੰਦਾ ਕਿ ਛੱਤ ਦੇ ਆਪਾਂ ਇਹ ਗੱਲ ਨਾਲ ਬਾਂਸ ਤਾਂ ਇੱਕ ਲੱਕੜ ਆ ਇਹ ਚੀਜ਼, ਠੀਕ ਹੈ ਬਾਈ।
ਹੂੰ
ਤੇ ਉਦੋਂ ਉੱਪਰਲੀ ਗੱਲ ਇਹ ਸਿਆਲ ਦੇ ਵਿੱਚ ਆਗੇ ਗਰਮ ਹੋ ਜਾਂਦੇ ਗਾ ਸ਼ੈੱਡ।
ਹੂੰ। ਸਿਆਲ ਦੇ ਵਿੱਚ ਗਰਮ ਹੋ ਜਾਊਗਾ।
ਹੂੰ। ਤੇ ਜਿਹੜਾ ਆਪਾਂ ਰੇਟ ਦੀ ਗੱਲ ਕਰਦੇ ਆ, ਰੇਟ ਦਾ ਬਾਈ ਇਹ ਡਾਟ ਦੇ ਬਰਾਬਰ ਪੈਂਦਾ, ਪੰਜਾਹ ਰੁਪਏ ਸਕੁਅਰ ਫੁੱਟ ਰੇਟ ਲੈਂਦੇ, ਜਿਹਦੇ ਚ ਮਾਲ ਦੀ ਕੁਆਲਿਟੀ ਆਪਣੀ ਇੱਕ ਨੰਬਰ ਦੀ ਆ।
ਹੂੰ ਹੂੰ
ਤੇ ਐਵੇਂ ਪੁੱਛਾ ਭੰਨਣ ਵਾਲੇ ਤਾਂ ਬਾਈ ਬਹੁਤ ਗੱਲਾਂ ਕਰਦੇ ਆ, ਬੈਡ ਕਮੈਂਟ ਤਾਂ ਬਾਈ ਹਰ ਇੱਕ ਕੰਮ 'ਚ ਹੀ ਆ, ਪਰ ਜਿਹੜੇ ਬੰਦੇ ਨੇ ਕੰਮ ਕਰਾਉਣਾਗਾ ਉਹ ਬੰਦਾ ਤਾਂ ਫਿਰ ਚੀਜ਼ ਸਫਾਈ ਦੇਖੂਗਾ ਤੇ ਆਪਣੇ ਕੰਮ ਦੀ ਕੁਆਲਿਟੀ ਆ, ਸਮਾਨ ਦੀ ਕੁਆਲਿਟੀ ਆ ਨਾ।
ਹੂੰ। ਕੁਆਲਿਟੀ ਦੇਖੂਗਾ। ਹੂੰ।
ਤੇ ਬੈਡ ਕਮੈਂਟ ਵਾਲਿਆਂ ਨੂੰ ਤਾਂ ਆਪਾਂ ਇੱਕ ਹੀ ਗੱਲ ਹੀ ਕਹਿੰਦੇ ਆ ਬਾਈ, ਨੱਪ ਕੇ ਰੱਖੋ ਤੁਸੀਂ ਰੇਸ, ਆਪਾਂ ਇੱਧਰੋਂ ਨੱਪ ਕੇ ਰੱਖ ਦੇਣਾ।
ਹੂੰ ਸਹੀ ਗੱਲ, ਆਪਾਂ ਇਧਰੋਂ ਨੱਪ ਰੱਖੀ ਹੈ।
ਹਾਂ।
ਬਾਕੀ ਬਈ ਮੇਨ ਗੱਲ ਇਹ ਹੈ ਨਾ, ਜਿਹੜਾ ਆਪਾਂ ਟੀਨਾਂ ਵਾਲਾ ਸ਼ੈੱਡ ਪਾਉਣੇ ਆ, ਉਹਦੇ ਥੱਲੇ ਤੂੰ ਦੁਪਹਿਰੇ ਖੜ ਕੇ ਵੇਖ ਲਈ, ਜੇ ਬੰਦਾ ਖੜ ਕੇ ਦਿਖਾ ਦੇ ਫੇਰ ਤਾਂ ਉਹ ਗੱਲ ਕਰੇ, ਨਹੀਂ ਨਾ ਕਰੇ।
ਹੂੰ ਉਹ ਤਾਂ ਬਾਈ ਹੂੰ ਨਹੀਂ, ਹਾਂ ਨਹੀਂ ਨਾ ਕਰੇ ਉਹ ਤਾਂ ਗੱਲ।
ਹੁਣ ਇਹਦੇ ਇਹ ਫਰਕ ਬਹੁਤ ਹੁੰਦਾ ਇਸ ਚੀਜ਼ ਦਾ।
ਆਪਾਂ ਤੈਨੂੰ ਬਾਈ ਹੋਰ ਵੀਡੀਓ ਤੇ ਦਿਖਾਵਾਂਗੇ। ਲੋਕ ਆ ਗਵਰਨਮੈਂਟ ਵਾਲਾ ਇੱਕ ਸ਼ੈੱਡ ਬਣੀ ਜਾਂਦਾ ਆਪਣਾ, ਠੀਕ ਆ, ਤੇ ਉਹ ਬਾਈ ਦੇ ਘਰੇ ਵੀ ਟੀਨਾਂ ਦਾ ਜੁਗਾੜ ਸੀਗਾ, ਤੇ ਉਹਨੂੰ ਪੁੱਛ ਕੇ ਵੇਲੀ ਕਿੰਨੇ ਪਸ਼ੂ ਖਰਾਬ ਹੋਏ ਉਹਨਾਂ ਦੇ ਹੁੰਦੇ ਆ, ਕਿਤੇ ਬਲੱਡ ਆਉਣ ਲੱਗ ਪੈਂਦਾਗਾ।
ਹੂੰ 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 ਖਰਾਬ ਹੁੰਦੇ ਆ, ਹੂੰ
ਚਾਦਰਾਂ ਦਾ ਨੁਕਸਾਨ ਬਹੁਤ ਵੱਡਾ ਕਾਰਨ ਆ।
ਮੇਨ ਬੈਨੀਫਿਟ ਇਹਦਾ ਹੈਗਾ ਇਹ ਠੰਡਾ ਰਹਿੰਦਾ ਹਨਾ, ਇਹ ਕਾਰਨ ਹੈ ਪਾਉਣ ਦਾ।
ਠੰਡਾ ਰਹਿੰਦਾ ਬਾਈ, ਕਾਰਨ ਇਹ ਆ। ਉਹ ਬਾਈ ਵੇਖ ਕਰਨਾ ਪਿਆਗਾ ਉੱਤੇ ਸਰ ਵੇਖ ਬਈ, ਸਾਰਾ ਸਰ ਪਾਉਣਾਗਾ ਹੈ, ਉਹ ਸਾਰਾ ਬਾਂਸ ਪਿਆਗਾ, ਲੱਕੜ ਆ ਯਾਰ ਠੰਡੀ ਰਹਿਣੀ ਆ।
ਹੂੰ ਹੂੰ ਹੂੰ
ਦੋ ਕੋੜ ਆਪਣੇ ਇਹਦੇ ਚ ਆਪਣੇ ਕਾਗਜ਼ ਦੇ ਲੱਗਦੇ ਹੈਗੇ, ਹਰੀ ਚਾਦਰ ਪੈਂਦੀ ਹੈਗੀ।
ਹੂੰ ਹੂੰ
ਮਟੀਰੀਅਲ ਤਾਂ ਇਹਦੇ ਵਿੱਚ ਬਾਈ ਬਹੁਤ ਜ਼ਿਆਦਾ ਪੈ ਜਾਂਦਾ। ਜੇ ਹੁਣ ਆਹ ਸ਼ੈੱਡ ਆ ਬਾਈ ਯਾਰ, ਪੰਜਾਹ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਇਹ ਅਠਾਰਾਂ ਸੌ ਸਕੁਅਰ ਫੁੱਟ ਦਾ ਸ਼ੈੱਡ ਆ।
ਹੂੰ ਹੂੰ ਅਠਾਰਾਂ ਸੌ ਸਕੁਅਰ ਫੁੱਟ ਦਾ ਸ਼ੈੱਡ ਹੈ ਇਹ।
ਹਾਂਜੀ, ਇਹਦੇ ਵਿੱਚ ਆਪਾਂ ਘੱਟ ਤੋਂ ਘੱਟ ਸੱਠ ਹਜ਼ਾਰ ਰੁਪਏ ਸਮਾਨ ਪਾਦਾ ਬਾਈ, ਲੇਬਰ ਵੱਖਰੀ ਪਈ ਆ, ਕਿਰਾਇਆ ਵੱਖਰਾ ਪਿਆ ਜੀ,
ਸੱਠ ਹਜ਼ਾਰ ਦਾ ਇਕੱਲਾ ਸਮਾਨ ਸਮਾਨ ਲੱਗ ਗਿਆ।
ਸਮਾਨ ਸਮਾਨ ਆ। ਤੇ ਪਾਉਣ ਨੂੰ ਬਾਈ ਤੀਹ ਹਜ਼ਾਰ ਦਾ ਸਮਾਨ ਵੀ ਪਈ ਆ ਪਾਉਣ ਨੂੰ ਤਾਂ।
ਹਾਂ, ਪੈ ਜੂਗਾ।
ਉਹ ਫਿਰ ਬਾਈ ਦੋ ਕੁ ਸਾਲ ਹੀ ਕੱਢਦਾ, ਦੋ ਸਾਲਾਂ ਬਾਅਦ ਝੂਲਾ ਬਣ ਜਾਂਦਾ ਗਾ, ਬਾਅਦ ਚ ਅਗਲਾ ਕਹਿੰਦੇ ਹੈ।
ਹੂੰ ਇਹ ਇਹ ਗੱਲ ਵੀ ਕਹੀ ਹੈ ਵਿੱਚ ਕਈ ਲੋਕਾਂ ਨੇ, ਕਹਿੰਦੇ ਵੀ ਇਹੋ ਜਿਹਾ ਸ਼ੈੱਡ ਪਾਉਂਗੇ ਤਾਂ ਹਨੇਰੀ ਚ ਉੱਡ ਜਾਣਾ ਇਹਨੇ, ਇਹਨੂੰ ਸਿਉਂਕ ਪੈ ਜਾਣੀ ਹੈ।
ਹਾਂ, ਨੇਰੀ ਚ ਬਾਈ ਆਪਣੇ ਸ਼ੈੱਡ ਤੇ ਯਾਰ ਬਾਈ ਰੱਬ ਨਾਲ ਕੁਦਰਤੀ ਨਾਲ ਤਾਂ ਕਿਹੜਾ ਕਿਹੜਾ ਕਰ ਸਕਦਾ ਕੋਈ ਹੋਰ ਦਾ ਆਪਾਂ ਗੱਲ ਕਰਦੇ ਨਹੀਂਗੇ ਬਾਈ, ਜਿੰਨਾ ਮਰਜ਼ੀ ਤੂਫਾਨ ਆ ਜੇ ਇਹ ਨਹੀਂ ਉੱਡਦਾ,
ਹੂੰ ਹੂੰ ਉੱਡਦਾ ਨਹੀਂ, ਆਪਣੀ ਗਾਰੰਟੀ ਰਹਿੰਦੀ ਹੈ ਨਾ।
ਉੱਡਦਾ ਨਹੀਂ, ਗਾਰੰਟੀ ਆ ਫੁੱਲ ਬਾਈ। ਇਹ ਤੇ ਮਿੱਟੀ ਬਹੁਤ ਪੈਂਦੀ ਬਾਈ, ਦੇਖੋ ਸਾਰੀ ਮਿੱਟੀ ਇਹਦੇ ਤੇ ਪੈਣੀ ਹੈ।
ਹੂੰ ਉਹ ਜਿਹੜੀ ਮਿੱਟੀ ਆ ਆਪਣੀ।
ਹਾਂਜੀ।
ਹੁਣ ਇਹ ਇਹ ਨਾ ਬਾਈ ਆਪਾਂ ਵਾਢੇ ਨਾਲ ਦਿਖਾਉਣੇ ਆ ਆਪਣੇ ਦਰਸ਼ਕਾਂ ਨੂੰ ਵੀ ਇਹਦੇ ਵਿੱਚ ਕਿਹੜੇ ਕਿਹੜੇ ਮਟੀਰੀਅਲ ਦਾ ਯੂਜ਼ ਹੁੰਦਾ।
ਹੂੰ
ਆਪਾਂ ਸਭ ਤੋਂ ਪਹਿਲਾਂ ਜਿਵੇਂ ਆਪਣਾ ਉਧਰ ਆਪਣਾ ਮਟੀਰੀਅਲ ਪਿਆ ਹਨਾ, ਆਪਾਂ ਉਸ ਤੋਂ ਲੱਗ ਜਾਂਦੇ ਹਾਂ ਵੀ ਵਾਢੇ ਨਾਲ ਦੱਸੋ ਆਪਾਂ ਨੂੰ ਇਹਦੇ ਵਿੱਚ ਕਿਹੜਾ ਕਿਹੜਾ ਮਟੀਰੀਅਲ ਦੀ ਆਪਾਂ ਵਰਤੋਂ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ। ਆਪਾਂ ਮਟੀਰੀਅਲ ਬਈ ਆ ਦੇਖ ਲਓ, ਬਾਂਸ ਜੜ ਵਾਲਾ ਬਾਂਸ ਆ ਬਾਈ, ਇਹ ਭਾਰਾ ਯਾਰ ਬਈ ਜੜ ਵਾਲਾ ਪਚਾਸੀਆਂ ਤੋਂ ਨੱਬੇ ਰੁਪਈਏ ਚ ਬਾਂਸ ਮਿਲਦਾ ਗਾ, ਲੋਕ ਪਾਈ ਨੇ ਚਾਲੀਆਂ ਰੁਪਈਆਂ ਵਾਲਾ ਬਾਂਸ, ਫਿਰ ਆਪਣੇ ਨਾਲ ਕਮੈਂਟ ਬਾਜੀ ਕਰਦੇ ਆ ਨਾ।
ਹੂੰ ਇਹਨੂੰ ਜੜ ਵਾਲਾ ਬਾਂਸ ਕਹਿੰਦੇ ਆ। ਹੂੰ ਹੂੰ ਨਹੀਂ ਬਾਈ, ਇਹ ਇਹ ਬਾਂਸ ਦੀ ਕੀ ਖਾਸ ਗੱਲ ਹੈ?
ਤੇ
ਪਚਾਸੀ ਰੁਪਏ ਆਉਣ ਦਾ ਕਾਰਨ ਕੀ ਹੈ ਇਹਦਾ?
ਕਾਰਨ ਬਾਈ ਇਹ ਇੱਕ ਤਾਂ ਜੜ ਵਾਲਾ ਹੁੰਦਾ ਗਾ, ਠੀਕ ਆ।
ਹੂੰ
ਵੇਖ ਲੈ ਬਾਈ ਬਾਂਸ ਦੇ ਤੂੰ ਮੈਨੂੰ ਆ ਵੇਖ, ਬੰਦ ਆ ਨਾ, ਸਾਰਾ ਬੰਦ ਆ ਬਾਈ, ਭਾਰਾ ਬਹੁਤ ਆ ਬਾਂਸ, ਠੀਕ ਹੈ, ਲਿਫਦਾ ਨਹੀਂ ਗਾ ਜਿਵੇਂ ਇਹਨੂੰ ਕਹਿੰਦੇ ਇਹ ਜੜ ਵਾਲਾ ਵੱਜਦਾ, ਠੀਕ ਹੈ ਬਾਈ।
ਹੂੰ ਅੱਛਾ, ਇਹਨੂੰ ਕਹਿੰਦੇ ਬਾਂ ਜੜ ਵਾਲਾ ਬਾਂਸ ਹੈ। ਇਹ ਲਿਪਦਾ ਨਹੀਂ ਗਾ ਇੱਕ ਤਾਂ, ਠੀਕ ਹੈ।
ਪੰਜ ਫੁੱਟ ਬਾਈ ਦੇ ਕਰਨ ਨੂੰ ਕੁਛ ਨਹੀਂ ਦੱਬਾਵੇਂ ਤੇ ਫਰਸ਼ਾਂ ਲਈ ਉਹ ਬਾਈ, ਠੀਕ ਹੈ।
ਹੂੰ
ਤੇ ਜਿਹੜਾ ਪਾ ਕੇ ਕੱਚਾ ਵਾਂਸ ਤੇ ਹਰਾ ਵਾਂਸ, ਉਹ ਫਿਰ ਸਿਉਂਕ ਵੀ ਪੈਂਦੀ, ਇਹਨੂੰ ਸਿਉਂਕ ਵੀ ਨਹੀਂ ਪੈਂਦੀ।
ਹੂੰ ਇਹਨੂੰ ਸਿਉਂਕ ਨਹੀਂ ਪੈਂਦੀ। ਇੱਕ ਤਾਂ ਆਪਣੀ ਇਹ ਚੀਜ਼ ਹੋ ਗਈ, ਹੋਰ ਆਪਾਂ ਕਿਹੜਾ ਕਿਹੜਾ ਮਟੀਰੀਅਲ ਵਰਤਦੇ ਆ?
ਮਟੀਰੀਅਲ ਆਪਾਂ ਦੂਜੇ ਨੰਬਰ ਤੇ ਫੱਟੀ ਵਰਤਦੇ ਆ, ਉਹ ਪਈ ਹੈ ਜਿਹੜੀ ਆ ਬੰਨੀ ਵੀ ਆਪਾਂ ਇਹਦੇ ਵਿੱਚ ਨਾ, ਫੱਟੀ ਪਾੜਿਆ ਵਾਂਸ ਹੁੰਦਾ।
ਫੱਟੀ ਮਤਲਬ ਪਾੜਿਆ ਵਾ ਬਾਂਸ, ਜਿਵੇਂ ਆਹ ਡੱਬੀਆਂ ਦਿਸਦੀਆਂ ਆਪਾਂ ਨੂੰ ਹਨਾ।
ਆਹ ਫੱਟੀ ਆ ਵਾਧੂ ਪਈ ਹੈ ਫੱਟੀ ਆਪਣੇ ਕੋਲ, ਇਹਦੇ ਨਾਲ ਦੀ ਉਹ ਪਿਆ ਮੁੱਠੇ ਮੁੱਠੇ ਪਿਆ।
ਅੱਛਾ, ਇਹ ਐਂ ਮਿਲਦੀ ਹੈ ਕਿ ਆਪਾਂ ਨੂੰ ਬਾਂਸ ਲਿਆ ਕੇ ਪਾੜਨਾ ਪੈਂਦਾ?
ਇਹ ਬਈ ਯਾਰ ਸਾਨੂੰ ਤਾਂ ਮਿਲ, ਅਸੀਂ ਤਾਂ ਗਾਂਹ ਤੋਂ ਆਈ ਮੰਗਵਾ ਲੈਂਦੇ ਹੁੰਦੇ, ਟਾਈਮ ਹੀ ਨਹੀਂ ਆਪਣੇ ਕੋਲੇ, ਇੰਨਾ ਟਾਈਮ ਹੀ ਨਹੀਂ ਆ।
ਵੀ ਆਪਣਾ ਦਾ ਆਪਣਾ ਉਹਨਾਂ ਨਾਲ ਵੀ ਕੰਟੈਕਟ ਹੈਗਾ ਹਨਾ।
ਹਾਂ, ਆਪੇ ਭੇਜ ਦਿੰਦੇ ਗੱਡੀਆਂ ਭਰ ਕੇ।
ਠੀਕ ਹੈ, ਇੱਕ ਇਹ ਚੀਜ਼ ਹੋ ਗਈ, ਠੀਕ ਹੈ।
ਆਹ ਕਾਨਾ ਪਾਉਣੇ ਆ ਬਾਈ।
ਇਹ ਤੋਂ ਬਾਅਦ ਆਪਣਾ ਕਾਨਾ ਪੈਂਦਾ, ਪਹਿਲਾਂ ਬਾਂਸ ਪੈ ਕੇ ਫਿਰ ਫੱਟੀ ਪੈ ਕੇ ਫੇਰ ਫੇਰ ਉਹ ਫੱਟੀ ਪੈਂਦੀ ਹੈ, ਫੇਰ ਆ ਕਾਨਾ ਪੈ ਜਾਂਦਾ ਬਾਂਸ ਦੇ ਉੱਤੇ।
ਹਾਂਜੀ, ਉਹ ਫੱਟੀ ਪੈ ਗਈ, ਆਹ ਕਾਨਾ ਪੈ ਗਏ। ਉਹ ਫਿਰ ਬਈ ਉਹ ਹਰੀ ਦਰੀ ਜੀ ਆਪਾਂ ਵਿਛਾ ਦਿੰਦੇ ਆ ਵਿੱਚ ਹਨਾ ਵੀ, ਇਹ ਇਹ ਵੀ ਮਹਿੰਗੀ ਚੀਜ਼ ਆ, ਚਾਰ ਰੁਪਏ ਫੁੱਟ ਪੈਂਦੀ ਹੈ ਬਾਈ।
ਅੱਛਾ, ਅੱਛਾ, ਫੇਰ ਆਹ ਦਰੀ ਪੈ ਜੂ ਉੱਤੇ।
ਹਾਂ, ਇਹਦੇ ਨਾਲ ਇੱਕ ਭਾਈ ਯਾਰ ਇੱਕ ਠੰਡਾ ਦੁੱਗਣਾ ਰੰਗ ਆਪਾਂ ਆਮ ਹੀ ਪਾਉਣੇ ਆ, ਇਹ ਤਾਂ ਪਤਾ ਹੀ ਆਪਾਂ ਨੂੰ ਹਨਾ।
ਹੂੰ। ਇਹ ਹੋ ਗਈਆਂ ਆਪਣੀਆਂ ਚਾਰ ਚੀਜ਼ਾਂ ਮਟੀਰੀਅਲ ਤੌਰ ਤੇ।
ਚਾਰ ਚੀਜ਼ਾਂ ਆ, ਪੰਜ ਵੇਲਾ ਬਾਈ, ਪੰਜਵੀਂ ਉਹ ਸੌ ਰੁਪਿਆ ਵੇਲਾ ਕਿੰਨਾ,
ਅੱਛਾ, ਉਹ ਜਿਹੜਾ ਸਰ ਪਿਆ ਪਿੱਛੇ, ਠੀਕ ਹੈ।
ਠੀਕ ਆ। ਇਹ ਚੀਜ਼ਾਂ ਦੇ ਮੁੱਲ ਆ ਬਾਈ, ਇਹ ਕੁਦਰਤੀ ਚੀਜ਼ਾਂ ਸਾਰੋ ਸਾਰਾ ਪੈਣਾ ਛੱਤ ਤੇ, ਠੀਕ ਆ।
ਹੂੰ।
ਫਿਰ ਇਹ ਤੋਂ ਬਾਅਦ ਇਹ ਦੋ ਪੈਂਦੇ ਪੰਨੇ ਕਾਗਜ਼ ਪੈਂਦੇ ਇਹਦੇ ਵਿੱਚ ਛੱਤ 'ਚ, ਦੋ ਕਾਗਜ਼ ਆਪਾਂ ਰੱਖਦੇ ਆ।
ਸਰ ਪੈ ਗਿਆ, ਪੰਜ ਚੀਜ਼ਾਂ ਹੋ ਗਈਆਂ। ਅੱਛਾ।
ਇਹ ਚੀਜ਼ 'ਚ ਆਪਾਂ ਨਹੀਂ ਦੱਸਦੇ ਕਿਵੇਂ ਪੈਂਦੇ ਆ, ਇਹ ਆਪਾਂ ਜਿਹੜੇ ਗਾਹਕ ਨੂੰ ਕਿਵੇਂ ਕਰਨਾ ਕੰਮ।
ਹੂੰ। ਇਹ ਆਪਣਾ ਸਿਗਰਟ ਚੀਜ਼ ਹੈ।
ਸਿਗਰਟ machine ਆ, ਠੀਕ ਹੈ ਬਾਈ। ਉਦੋਂ ਉੱਪਰਲੇ ਪਾਸੇ ਵੀ
ਠੀਕ ਹੈ। ਬਾਕੀ ਇਹ ਤਾਂ ਉਹਦੇ ਹਿਸਾਬ ਨਾਲ ਹੋਣਾ ਹਨਾ, ਜਿਵੇਂ ਬੰਦਾ ਜਿਹੋ ਜਿਹਾ ਕਾਗਜ਼ ਕਹੂਗਾ ਵੀ ਉਹਦੀ ਕੁਆਲਿਟੀ ਆ।
ਕੋਈ ਇਹੋ ਜਿਹਾ ਕਾਗਜ਼ ਜੇ ਜੀ ਮਰਜ਼ੀ, ਕੁਆਲਿਟੀ ਦੀ ਕੁਆਲਿਟੀ ਆਪਣੀ ਕੁਆਲਿਟੀ ਆ। ਸਾਰਾ ਗਾਰਾ ਇਹਦੇ ਉੱਤੇ ਪੈਣਾ, ਗਾਰੇ ਦੇ ਵਿੱਚ ਉਹ ਵੇਖ ਲੈ ਬਾਈ ਕੀ ਕੁਛ ਪੈ ਰਿਹਾ, ਵੇਖੀ ਉਧਰ।
ਹੂੰ, ਠੀਕ ਹੈ। ਉਹ ਕਲੀ ਪਊਗੀ ਵਿੱਚ।
ਹਾਂ ਹਾਂ
ਠੀਕ ਹੈ। ਇਹ ਇਹ ਗਾਰੇ ਦੇ ਵਿੱਚ ਪਊਗੀ ਹੈ, ਜਿਹੜਾ ਛੱਤ ਦੇ ਉੱਤੇ ਪਊਗਾ।
ਹਾਂ, ਕੁਆਂਟਲ ਇਹਦੇ ਵਿੱਚ ਪੈਣ ਵਾਲੀ ਚੀਜ਼ ਹੈ ਬਾ।
ਇਹ ਚ ਕੁਆਂਟਲ ਪੈ ਜੂਗੀ।
ਇਹ ਵੀ ਕਿਹੜੀ ਚੀਜ਼ ਤੋਂ ਪੈਂਦੀ, ਇਹ ਵੀ ਫਿਰ ਆਪਾਂ ਦਰਸ਼ਕਾਂ ਨੂੰ ਨਹੀਂ ਦੱਸਦੇ ਯਾਰ, ਠੀਕ ਹੈ।
ਹੂੰ।
ਇਹ ਗੱਲਾਂ ਥੋੜੀਆਂ ਗੁਪਤ ਰੱਖਣੀਆਂ ਵੀ ਕਿਉਂ
ਨਹੀਂ, ਇਹ ਹੁਣ ਆਪਾਂ ਨੂੰ ਪਹਿਲਾਂ ਵਾਲੇ ਕਹਿੰਦੇ ਸੀ ਨਾ, ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਉਵੇਂ ਕਿਸੇ ਦੇ ਗੱਲ ਥੋੜੀ ਪੈਂਦੇ ਆ, ਆਪਾਂ ਤਾਂ ਜਾਣਕਾਰੀ ਦਿੰਨੇ ਆ।
ਗੱਲ ਤਾਂ ਆਪਾਂ ਪੈਂਦੇ ਨਹੀਂ।
ਹੁਣ ਜਿਵੇਂ ਆਪਾਂ ਨੂੰ ਆਪਾਂ ਨੂੰ ਬਾਈ ਕਹਿੰਦਾ ਸੀ, ਉਹ ਕਹਿੰਦਾ ਯਾਰ ਇਹ ਤਾਂ ਉੱਡ ਜੂਗਾ ਹਨਾ, ਯਾਰ ਆਹ ਮਿੱਟੀ ਪੈ ਕੇ ਕਿਵੇਂ ਸ਼ੈੱਡ ਉੱਡ ਜੂਗਾ ਇਹ?
ਜਾਣਕਾਰੀ ਇਹ ਹੈ ਬਾਈ, ਐਵੇਂ ਇੱਕ ਦੋ ਇੰਨੀ ਮਿੱਟੀ ਬਾਈ ਆ, ਕਮਾਲ ਹੋ ਗਈ ਯਾਰ।
ਹੂੰ।
ਲੈਂਟਰ ਦੇ ਉੱਤੇ ਵੀ ਮਿੱਟੀ ਪਾਉਣੀ ਆ, ਲੈਂਟਰ ਦੇ ਬਰਾਬਰ ਭਾਰ ਕਰੀ ਜਾਂਦੇ ਆ, ਫਰਸ਼ ਲਾਉਣ ਤੇ ਆਪਾਂ ਗਰੰਟੀ ਕਰਦੇ ਆ।
ਸਹੀ ਗੱਲ,
ਹੋਰ ਹੋਰ ਕੀ ਚਾਹੀਦਾ ਹੁੰਦਾ? ਲਾਈਫ ਇਹਦੀ ਵਧੀਆ ਲਾਈਫ ਆ।
ਵਧੀਆ ਲਾਈਫ ਆ।
ਸਿਉਂ ਆਪਾਂ ਲੀਕਿੰਗ ਤੋਂ ਆਪਾਂ ਕਹਿੰਦੇ ਆ, ਉਹ ਵੇ ਵੀ ਗੋਡੇ ਗੋਡੇ ਖੁੱਬਦੇ ਆ, ਇੰਨੀ ਮਿੱਟੀ ਵੇਖ ਲੈ ਤੂੰ ਯਾਰ।
ਹਾਂ, ਇੰਨੀ ਮਿੱਟੀ ਸਾਰੀ ਆ ਸ਼ੈੱਡ ਦੇ ਉੱਤੇ ਪਾਉਣੀ ਆ, ਹਜੇ ਕਿਵੇਂ ਹਨੇਰੀ ਚ ਉੱਡ ਜੂ ਹਨਾ।
ਤੇ ਜੇ ਉੱਡ ਗਈ ਹਜੇ ਫਿਰ ਤਾਂ ਬਾਈ ਕਮਾਲ ਨਾ ਬਾਈ ਯਾਰ।
ਠੀਕ ਹੈ।
ਇੱਕ ਬੰਦੇ ਨੇ ਮੈਨੂੰ ਕਮੈਂਟ ਕੀਤਾ, ਫੋਨ ਹੋ ਗਿਆ ਬੰਦ ਯਾਰ, ਫੋਨ ਆਉਂਦੇ ਜ਼ਿਆਦਾ, ਫੋਨ ਵੀ ਨਹੀਂ ਚੱਕੀ ਦੇ, ਰਿਸੀਵ ਨਹੀਂ ਦੇ ਫੋਨ, ਇੱਕ ਅੱਧਾ ਘੰਟਾ ਕਿਤੇ ਬੰਦ ਹੋ ਗਿਆ ਬਾਈ।
ਹੂੰ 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 ਹੂੰ
ਉਹ ਕਹਿੰਦੇ ਲੋਕ ਹੀ ਫਰਾਡ ਆ ਯਾਰ। ਬਾਈ ਕਮਾਲ ਦੱਸ ਯਾਰ, machine ਆ ਬੰਦ ਵੀ ਹੋਊਗੀ ਚੱਲਦੀ ਹੁਣ ਤਾਂ ਹਨਾ।
ਹੂੰ। ਬੰਦ ਹੋਊਗੀ ਯਾਰ। ਤੇ ਬਾਕੀ ਯਾਰ ਹੁਣ ਜਿਵੇਂ ਆਪਾਂ ਕੰਮ ਤੇ ਆ, ਹੁਣ ਕਈ ਵਾਰੀ ਆਪਾਂ ਛੱਤ ਤੇ ਚੜੇ ਬੈਠੇ ਆ, ਹੁਣ ਤਾਂ ਚੱਲ ਆਪਾਂ ਥੱਲੇ ਤੁਹਾਨੂੰ ਤੋਂ ਟਾਈਮ ਮੰਗਿਆ ਸੀ ਬਾਈ ਥੱਲੇ ਆ ਜਾ ਹਨਾ, ਹੁਣ ਉਦੋਂ ਨਹੀਂ ਵੀ ਚੱਕੀ ਦਾ ਫੋਨ, ਤੇ ਇਸੇ ਕਰਕੇ ਆਪਾਂ ਕਹਿੰਦੇ WhatsApp ਤੇ ਕੰਟੈਕਟ ਕਰ ਲਓ, ਨਹੀਂ ਤੁਸੀਂ ਮੈਸੇਜ ਛੱਡ ਦਿਓ ਹਨਾ ਆਪਦਾ।
ਹੂੰ ਉਹ ਬਈ ਯਾਰ ਕਈ ਵਾਰੀ ਉੱਥੇ ਹਾਂ ਹੂੰ ਹੂੰ ਨਹੀਂ ਚੱਕੀ ਦਾ ਬਾਈ ਯਾਰ। ਹਾਂਜੀ ਹਾਂਜੀ ਹਾਂਜੀ, ਰਿਕਾਰਡਿੰਗ ਬੋਲ ਕੇ ਰਿਕਾਰਡਿੰਗ ਛੱਡ ਦੋ ਬਾਈ, ਨੰਬਰ ਆਪਾਂ ਮੈਸੇਜ ਕਰ ਦਿੰਨੇ ਹੈਗੇ।
ਇਹ ਕੋਈ ਵੱਡੀ ਹਾਂ, ਬੋਲ ਕੇ ਰਿਕਾਰਡਿੰਗ ਛੱਡ ਦਿਓ। ਹੂੰ।
ਉਦੋਂ ਬਾਅਦ ਵਿੱਚ ਆਪਾਂ ਬਈ ਹਰ ਬੰਦੇ ਨਾਲ ਗੱਲ ਕਰਦੇ, ਦੋ ਘੰਟੇ ਗੱਲ ਕਰਦੇ ਆ, ਪਰ ਹਰ ਡੇਲੀ ਨਹੀਂ ਗੱਲ ਹੁੰਦੀ, ਇੰਨੀ ਨਹੀਂ ਗੱਲ ਹੁੰਦੀ ਲੋਕਾਂ ਨਾਲ ਬਾਈ।
ਤੇ ਬਾਈ ਜਿਵੇਂ ਤੁਸੀਂ ਮਿੱਟੀ ਕਹਿਤਾ ਉੱਤੇ ਹਨਾ, ਇਹ ਮਿੱਟੀ ਪੈ ਕੇ ਉੱਤੇ ਫਰਸ਼ ਫੁਰਸ਼ ਵੀ ਲਾ ਦਿੰਦੇ ਆਪਾਂ।
ਹੂੰ ਜਿਵੇਂ ਮਰਜੀ ਜਿਵੇਂ ਮਰਜੀ ਫਰਸ਼ ਦਾ ਆਪਾਂ ਬਾਈਟ ਬਚਾ ਸਕਦੇ ਆ ਇੱਥੇ।
ਹੂੰ ਹੂੰ ਹੂੰ
ਉਹ ਵੀ ਇੱਕ ਜਾਲੀ ਆਉਂਦੀ ਹੈ ਬਾਈ, ਉਹ ਆਪਾਂ ਲੈ ਆਉਣੇ ਨੇ ਜਾਲੀ, ਚਾਰ ਫੁੱਟ ਦੀ ਚੌੜੀ ਹੁੰਦੀ ਤੇ ਲੰਮੀ ਜਿੰਨੀ ਮਰਜ਼ੀ ਲੈ ਲਓ, ਲਾ ਕੇ ਮੇਖਾਂ ਤੇ ਉਹਦੇ ਤੇ ਸੀਮੈਂਟ ਦਾ ਸਿਸਟਮ ਪੈ ਜਾਂਦਾ ਹੈਗਾ।
ਹੂੰ।
ਉਹ ਅਲੱਗ ਲੈਵਲ ਦੀ ਇੱਕ ਜਾਲੀ ਹੁੰਦੀ ਹੈਗੀ, ਨਾਲੇ ਤਾਂ ਉਹਦੇ ਤੇ ਫਰਸ਼ ਤੋਂ ਅੱਧਾ ਖਰਚਾ, ਨਾਲੇ ਪੱਕੀ ਹੋ ਜਾਂਦੀ, ਨਾਲੇ ਮਿੱਟੀ ਲਾਉਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ। ਹੂੰ। ਉਹ ਜਮਾਂ ਹੀ ਪੱਕਾ ਪੈਂਚਰ ਲੱਗ ਜਾਂਦਾ ਹਨਾ।
ਉਹ ਪੱਕਾ ਪੈਂਚਰ ਲੱਗ ਜਾਂਦਾ, ਨਾਲੇ ਪਾੜਦਾ ਨਹੀਂ ਮਸਾਲਾ ਉਹਦੇ ਨਾਲ।
ਠੀਕ। ਵੀ ਇਹ ਆਪਣਾ ਕੰਪਲੀਟ ਹੋ ਗਿਆ। ਇਹ ਕਿੰਨੇ ਬਾਈ ਕਿੰਨੇ ਦਾ ਤੁਸੀਂ ਦੱਸਿਆ?
ਚਾਲੀ ਬਾਈ ਸੱਠ ਦਾ
ਚਾਲੀ ਬਾਈ ਸੱਠ ਦਾ। ਤੇ ਇਹਦਾ ਖਰਚਾ ਕਿੰਨਾ ਕੁ ਆ ਜਾਊਗਾ ਹੁਣ ਐਂ ਦੱਸੋ?
ਇਹ ਸਾਡੀ ਛੱਤ ਦਾ ਖਰਚਾ ਬਾਈ, ਅਸੀਂ ਮੰਨ ਕੇ ਚੱਲੋ ਚਾਲੀ ਸੱਠ ਦਾ। ਇਹ ਅਸੀਂ ਇਹਨਾਂ ਤੋਂ ਵਿੱਚ ਮਾਮਟੀ ਤੇ ਕੱਟੀ ਵੀ ਇਹਨਾਂ ਨੇ ਮਾਮਟੀ ਨੇ ਆਪਦੀ ਪਾਈ ਵੀ ਆ।
ਹੂੰ।
ਨੱਬੇ ਹਜ਼ਾਰ ਰੁਪਏ ਦਾ ਆਈਡੀਆ ਸਾਡਾ ਸਾਡੇ ਕੰਮ ਦਾ। ਅਸੀਂ ਗੱਡ ਸਾਡਾ ਕੰਮ ਕੀ ਹੁੰਦਾ, ਗਾਡਰਾਂ ਤੱਕਰ ਦਾ ਫਿੱਟ ਕੀਤਾ ਲੈਣਾ ਹੁੰਦਾ।
ਠੀਕ ਹੈ। ਹੂੰ
ਲੋਕ ਕਹਿੰਦੇ ਬਾਈ ਗਾਡਰ ਵੀ ਤੁਹਾਡੇ ਹੋਣਗੇ, ਆਏ ਹੋਣਗੇ ਗਾਡਰ, ਕੋਈ ਗਾਡਰ ਨਹੀਂ ਸਾਡੇ।
ਹੂੰ
ਜੇ ਕਿਸੇ ਵੀਰ ਨੇ ਕਰਨੇ ਆ ਉਹ ਜੇ ਅਸੀਂ ਰੇਟ ਕਰਾਂਗੇ, ਠੀਕ ਆ।
ਹੂੰ ਹੂੰ ਹੂੰ
ਗਾਡਰ ਸਾਡੇ ਹੈ ਨਹੀਂ, ਸਾਡੇ ਤੋਂ ਕੱਲਾ ਬਾਂਸ ਤੇ ਪਾੜਿਆ ਬਾਂਸ, ਹਰੀ ਚਾਦਰ ਤੇ ਦੋ ਤਰਪਾਲਾਂ, ਸਰਕੜਾ, ਤੇ ਕਾਨਿਆਂ ਦੀ ਪੱਤਲ, ਇਹ ਚੀਜ਼ਾਂ ਪੰਜ ਛੇ ਆਈਟਮਾਂ ਹੁੰਦੀਆਂ ਜਿਹੜੀਆਂ ਅਸੀਂ ਪਾਉਣੇ ਆ With labour.
ਹੂੰ ਹੂੰ ਤੇ ਵਿੱਚ ਆਪਣੀ ਲੇਬਰ। ਹੂੰ ਵੀ ਮੇਨ ਗੱਲ ਇਹ ਹੈ ਕਹਿਣ ਦੀ ਵੀ ਆਪਣਾ ਕੰਮ ਹੈਗਾ ਬਾਂਸ ਦੀ ਛੱਤ ਪਾ ਕੇ ਦੇਣ ਦਾ, ਠੀਕ ਹੈ।
ਹਾਂ, ਬਾਂਸ ਦੀ ਛੱਤ ਪਾ ਕੇ ਦੇ ਜਾਂਦਾ। ਕਈ ਬੰਦੇ ਕਹਿੰਦੇ ਵੀ ਚਨਾਈ ਵੀ ਕਰ ਦੋ, ਐਂ ਕਰ ਦੋ, ਉਹ ਗੱਲਾਂ ਨਹੀਂ ਆਪਣੇ ਕੋਲੇ ਭਰਾ।
ਉਹ ਅੱਡ ਆ ਗੱਲਾਂ ਵੀ ਉਹਦਾ ਤਾਂ ਖਰਚਾ ਅੱਡ ਹੋਊਗਾ ਫਿਰ।
ਹਾਂ, ਉਹ ਅਲੱਗ ਖਰਚਾ ਬਾਈ ਆਪਣੇ ਕੋਲੇ।
ਹੂੰ
ਬਾਕੀ ਆਹੀ ਕੰਮ ਨਹੀਂ ਲੋਟ ਆ ਰਿਹਾ, ਇਹ ਇੰਨਾ ਕੀ ਆਪਾਂ ਸਾਂਭ ਲਈਏ, ਬਹੁਤ ਪਰਮਾਤਮਾ ਦੀ ਕਿਰਪਾ।
ਹੂੰ ਠੀਕ ਹੈ ਜੀ।
ਹੂੰ
ਤੇ ਬਾਂਸ ਕਿੰਨੇ ਦੱਸਿਆ ਤੁਸੀਂ ਪੈ ਜਾਂਦਾ? ਹੁਣ ਆਪਾਂ ਕੱਲੀ ਕੱਲੀ ਚੀਜ਼ ਵੀ ਇੱਕ ਵਾਰੀ ਦੱਸ ਦਿੰਨੇ ਆ।
ਬਾਂਸ ਵੀਰੇ ਇਹ ਤਾਂ ਆਪਾਂ ਨੂੰ ਐਵੇਂ ਇਹ ਚੀਜ਼ਾਂ ਤਾਂ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਮੈਂ ਹੋਲਸੇਲ ਦਾ ਆਪਣਾ ਸਿਸਟਮ ਸਿੱਧਾ ਆ ਰਿਹਾ ਹੋਵੇ ਕਿਤੋਂ।
ਹੂੰ
ਆਪਾਂ ਨੂੰ ਦੁਕਾਨਾਂ ਦੇ ਰੇਟ ਕੋਈ ਕਿੰਨਾ ਲਾਈ ਜਾਂਦਾ ਸੀ ਤਾਂ ਚੀਮੇ ਪਿੰਡ ਤਿੰਨ ਬਾਂਸ ਹਜ਼ਾਰ ਬਾਈ ਗਿਆਰਾਂ ਸੌ ਰੁਪਏ ਦੇ ਲਏ, ਉੱਥੇ ਫਸੇ ਸੀ। ਸਾਨੂੰ ਬਾਂਸ ਬਾਈ ਦੋ ਸੌ ਤੋਂ ਵੀ ਦਿੰਦਾ ਕੋਈ, ਸੌ ਰੁਪਏ ਦਿੰਦਾ ਕੋਈ, ਅੱਸੀਆਂ ਦਾ ਹੀ ਪੈਂਦਾ। ਅੱਡੋ ਅੱਡਾ ਬਾਈ, ਅੱਡੋ ਅੱਡ ਜ਼ਿਲ੍ਹੇ ਹਿਸਾਬ ਨਾਲ ਜਿਵੇਂ ਲੱਗੀ ਫੱਬੀ ਆ।
ਵੀ ਜੇ ਕਿਸੇ ਆਪਾਂ ਮੇਨ ਗੱਲ ਐਂ ਦੱਸਦੇ ਆ ਵੀ ਜੇ ਕਿਸੇ ਬੰਦੇ ਨੇ ਸ਼ੈੱਡ ਬਣਵਾਉਣਾ, ਭਾਵੇਂ ਤਾਂ ਘੋੜੀਆਂ ਦਾ ਬਣਵਾ ਲੇ, ਭਾਵੇਂ ਗਾਈਆਂ ਦਾ ਬਣਵਾ ਲੇ, ਬੱਕਰੀਆਂ ਦਾ ਬਣਵਾ ਲੇ, ਹਨਾ, ਉਹ ਤੁਹਾਡੇ ਨਾਲ ਕਰੇ ਸਿੱਧੀ ਗੱਲਬਾਤ।
ਹੂੰ ਜਿਹਦਾ ਮਰਜ਼ੀ। ਹਾਂਜੀ।
ਆਪਾਂ ਬਾਂਸ ਦੀ ਜਿਹੜੀ ਛੱਤ ਹੈ ਇਹਦੀ ਗੱਲ ਮੁਕਾਉਣੇ ਆ, ਜੇ ਵਿੱਚੇ ਉਹ ਗਾਡਰਾਂ ਦਾ ਕਹੂਗਾ ਉਹਦਾ ਰੇਟ ਅੱਡ ਹੋਊਗਾ।
ਹੂੰ ਹਾਂਜੀ
ਤੁਸੀਂ ਇਕੱਲੀ ਆਪਾਂ ਨੂੰ ਛੱਤ ਛੱਤ ਦਾ ਤੇ ਲੇਬਰ ਦਾ ਦੱਸਿਆ, ਕਿੰਨਾ ਖਰਚਾ ਦੱਸਿਆ ਕਿੰਨੇ ਬਾਈ ਦਾ?
ਹਾਂਜੀ। ਇਹਦਾ ਖਰਚਾ ਦੱਸਿਆ ਆਪਾਂ ਅਠਾਰਾਂ ਸੌ ਸਕੁਅਰ ਫੁੱਟ ਦਾ ਨੱਬੇ ਹਜ਼ਾਰ ਰੁਪਏ
ਅਠਾਰਾਂ ਸੌ ਸਕੁਅਰ ਫੁੱਟ ਦਾ ਨੱਬੇ ਹਜ਼ਾਰ ਖਰਚਾ। ਤੇ ਇਹਦੀ ਗਾਰੰਟੀ ਵਾਰੰਟੀ ਕਿੰਨੀ ਰਹਿੰਦੀ ਆ?
ਜੀ। ਗਰੰਟੀ ਵਾਰੰਟੀ ਬਾਈ ਇਹਦੀ ਫੁੱਲ ਕਰਦੇ ਆ, ਜਿਹੜੇ ਹਿਸਾਬ ਨਾਲ ਅਸੀਂ ਸਮਾਨ ਪਾਉਣੇ ਆਗੇ, ਭਾਵੇਂ ਫਰਸ਼ ਵਾਲੀ ਉੱਪਰ ਵੀਹ ਸਾਲਾਂ ਦੀ ਗਰੰਟੀ ਕਰਦੇ ਆ ਬਾਈ, ਵੀਹ ਸਾਲਾਂ ਦੀ ਗਰੰਟੀ ਲੈਂਟਰ ਦੀ ਕਰਦੇ ਆ ਆਪਾਂ ਇਹਦੇ ਬਰਾਬਰ।
ਹੂੰ ਵੀਹ ਸਾਲਾਂ ਦੀ ਗਾਰੰਟੀ ਆ। ਤੇ ਸਿਉਂਕ ਛਾਂਕ ਨਹੀਂ ਪੈਂਦੀ ਇਹਨੂੰ?
ਨਹੀਂ, ਸਿਉਂਕ ਤੋਂ ਆਪਾਂ ਕੈਮੀਕਲ ਲੱਗਦੇ ਹੈਗੇ, ਉਹ ਐਵੇਂ ਮਿੱਟੀ ਦੇ ਵਿੱਚ ਬਹੁਤ ਕੁਛ ਪੈਂਦਾ ਹੈਗਾ।
ਕੈਮੀਕਲ ਲਾ ਕੇ ਦੇਵਾਂਗੇ। ਠੀਕ ਹੈ, ਜਿਵੇਂ ਉਹ ਆਪਾਂ ਪਹਿਲਾਂ ਉਹ ਗੱਟੇ ਦਿਖਾਏ ਸੀ ਹਨਾ।
ਹੂੰ
ਠੀਕ ਹੈ ਜੀ। ਹੁਣ ਲਓ ਜੀ, ਇਹ ਆਪਣੀ ਹੁਣ ਕੰਪਲੀਟ ਲਗਭਗ ਵੀਡੀਓ ਹੋ ਗਈ, ਮੈਨੂੰ ਲੱਗਦਾ ਆਪਾਂ ਸਾਰਾ ਕੁਝ ਦੱਸਤਾ ਹਨਾ।
ਇਹਦੇ ਉੱਪਰਲੇ ਪਾਸੇ ਹਜੇ ਵੀਰੇ ਮਿੱਟੀ ਰਹਿੰਦੀ ਪਾਉਣ ਵਾਲੀ, ਹਜੇ ਮਿੱਟੀ ਰਹਿੰਦੀ ਆ, ਸਾਰੀ ਮਿੱਟੀ ਪੈਣ ਵਾਲੀ ਆ।
ਮਿੱਟੀ ਰਹਿੰਦੀ ਉਵੇਂ ਨਹੀਂ, ਉਵੇਂ ਆਪਾਂ ਆਪਣੇ ਦਰਸ਼ਕਾਂ ਨੂੰ ਦੱਸਤਾ ਵੀ ਇੰਨੇ ਇੰਨੇ ਕੁ ਸਕੁਅਰ ਫੁੱਟ ਦੇ ਏਰੀਏ 'ਚ ਇੰਨਾ ਕੁ ਖਰਚਾ ਆ ਜਾਂਦਾ।
ਹਾਂਜੀ,
ਤੇ ਬਾਕੀ ਆਪਾਂ ਬਾਈ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਮਿਹਨਤ ਵਾਲਾ ਇਹ ਕੰਮ ਹੈ, ਲੇਬਰ ਵੀ ਇਹਦੇ ਵਿੱਚ ਲੱਗਦੀ ਹੈ, ਮਿਹਨਤ ਵੀ ਲੱਗਦੀ ਹੈ, ਬਾਕੀ ਜਿਹੜੀ ਮਾਲ ਦੀ ਕੁਆਲਿਟੀ ਹੈ ਉਹ ਮੇਨ ਹੁੰਦੀ ਹੈ। ਬਾਂਸ ਤੁਹਾਨੂੰ ਇਦੋਂ ਅੱਧ ਰੇਟ 'ਚ ਵੀ ਮਿਲ ਜੂ ਹਨਾ ਬਾਈ ਬਾਜ਼ਾਰੋਂ।
ਮਿਲ ਜੂ ਬਾਈ, ਮਿਲ ਜੂ।
ਵੀ ਆਪ ਜੇ ਤੁਸੀਂ ਮਾਲ ਲਿਆਉਂਗੇ ਫਿਰ ਤੁਸੀਂ ਆਖੋਗੇ ਸਾਨੂੰ ਤਾਂ ਇੰਨੇ ਕੁ ਦਾ ਮਿਲ ਗਿਆ ਸੀ, ਫਿਰ ਬਈ ਉਹਦੀ ਗਾਰੰਟੀ ਵਾਰੰਟੀ ਵੀ ਉਹ ਜਿਹੀ ਹੁੰਦੀ ਹੈ।
ਹਾਂਜੀ, ਉਹ ਬਾਈ ਕੱਚਾ ਹੁੰਦਾ ਨਾ।
ਤੇ ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਾ, ਕਾਲ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ।
ਬਾਕੀ
ਬਾਈ ਆਪਣੀ ਸਰਵਿਸ ਕਿਹੜੇ ਕਿਹੜੇ ਏਰੀਏ 'ਚ ਰਹਿੰਦੀ ਹੈ ਜੇ ਕਿਸੇ ਨੇ ਸ਼ੈੱਡ ਬਣਵਾਉਣਾ ਹੋਵੇ?
ਆਪਣੀ ਸਰਵਿਸ ਬਾਈ, ਆਪਣੀ ਸਰਵਿਸ ਹੁਣ ਤਾਂ ਬਾਈ ਆਪਣੇ ਕੋਲੇ ਬੀਕਾਨੇਰ ਤੱਕ ਵੀ ਕੰਮ ਆਏ ਪਏ ਆ।
ਹੂੰ
ਸਰਵਿਸ ਹਰਿਆਣਾ, punjab ਤਿੰਨੇ ਸਟੇਟਾਂ 'ਚ ਹੈਗੀ ਆ।
ਠੀਕ ਹੈ, ਹਰਿਆਣਾ, punjab, ਰਾਜਸਥਾਨ ਤਿੰਨੇ ਸਟੇਟਾਂ 'ਚ ਆਪਾਂ ਕਿਤੇ ਵੀ ਜਾ ਕੇ ਸ਼ੈੱਡ ਬਣਾ ਦਿੰਦੇ ਆ।
ਹਾਂਜੀ, ਕਿਤੇ ਵੀ ਆ ਕੇ ਸ਼ੈੱਡ ਬਣਾ ਸਕਦੇ ਆ।
ਆਪਾਂ ਨੂੰ ਕੰਟੈਕਟ ਕਰ ਲੇ, ਫੋਨ ਨਾ ਮਿਲੇ ਤਾਂ WhatsApp ਤੇ ਕੰਟੈਕਟ ਕਰ ਲੇ ਹਨਾ।
WhatsApp ਤੇ ਵੀਰੇ, WhatsApp ਤੇ ਕੰਟੈਕਟ ਕਰੋ। ਬਾਕੀ ਬਾਈ ਯਾਰ ਸਵਾਦ ਲੈਣ ਵਾਲਾ ਭਰਾ ਬਣਾ ਫੋਨ ਕਰੇ ਯਾਰ, ਇਹ ਆਪਣੀ ਰਿਕੁਐਸਟ ਹੈ, ਕਿਉਂਕਿ ਕੰਮ ਵਾਲੇ ਬੰਦੇ ਆ, ਆਪਣੇ ਤਾਂ ਫੋਨ ਤਾਂ ਵੈਸੇ ਹੀ ਨਹੀਂ ਸੁਣੀ ਜਾਂਦਾ ਹਨਾ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਤੇ ਲਓ ਜੀ, ਐਸੇ ਨਾਲ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਨੂੰ ਕੰਟੈਕਟ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਆਪਾਂ ਇਹੋ ਜਿਹੀ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।